ਸਾਰੇ ਡੇਰੇ ਪ੍ਰੇਮੀਆਂ ਨੂੰ ਧੰਨਵਾਦ, ਜਿਹੜੇ ਸਾਡੇ ਪਿੰਡ ਵਿੱਚ ਮਕਾਨ ਬਣਾ ਬੇਸਹਾਰਿਆਂ ਨੂੰ ਮਕਾਨ ਦਿੱਤਾ ਤੇ ਬਹੁਤ ਸ਼ਲਾਘਾਯੋਗ ਮਕਾਨ ਬਣਾ ਰਹੇ ਆ ਜਿਹੜੇ, ਵਧੀਆ ਗੱਲ ਹੈ ਤੇ ਬਹੁਤ ਸਹਿਯੋਗ ਹੈ ਤੁਹਾਡਾ। ਅਸੀਂ ਵੀ ਤੁਹਾਨੂੰ ਸਹਿਯੋਗ ਕਰਾਂਗੇ ਜਿੰਨਾ ਕੁ ਸਾਡੇ ਨੂੰ ਹੋਇਆ।
Dera Sacha Sauda ਦੀ ਸਾਧ ਸੰਗਤ ਜੋ ਪ੍ਰੇਮੀ ਹੈ, ਸੰਤ ਗੁਰਮੀਤ ਰਾਮ ਜੀ ਸਿੰਘ ਦੇ ਪ੍ਰੇਮੀ ਹੈ, ਉਹ ਸਾਰੇ ਹੀ ਰਲ ਮਿਲ ਕੇ ਗਿੱਦੜਬਾਹੇ ਦੀ ਬਲਾਕ ਦੀ ਸਾਧ ਸੰਗਤ, ਮੁਕਤਸਰ ਬਲਾਕ ਦੀ ਸਾਧ ਸੰਗਤ, ਉਹਨਾਂ ਅੱਗੇ ਮੇਰੇ ਹਾਲਾਤ ਦੇਖ ਕੇ ਉਹਨਾਂ ਤੋਂ ਰਿਹਾ ਨਹੀਂ ਗਿਆ। ਉਹਨਾਂ ਨੇ ਇਹ ਮਕਾਨ ਮੇਰਾ।
ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਪ੍ਰੇਰਣਾ ਉੱਤੇ ਚੱਲਦਿਆਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ ਗਿੱਦੜਬਾਹਾ ਦੇ ਪਿੰਡ ਭਾਰੂ ਵਿਖੇ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੇ ਸਹਿਯੋਗ ਨਾਲ ਇੱਕ ਲੋੜਵੰਦ ਪਰਿਵਾਰ ਗੁਰਮੀਤ ਕੌਰ ਪੁੱਤਰ ਹਰਬੰਸ ਸਿੰਘ ਨੂੰ ਪੂਰਾ ਮਕਾਨ ਬਣਾ ਕੇ ਸੌਂਪ ਦਿੱਤਾ ਗਿਆ। ਇਸ ਮੌਕੇ ਗੁਰਮੀਤ ਸਿੰਘ ਪੁੱਤਰ ਹਰਬੰਸ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪ੍ਰੇਮੀਆਂ ਨੇ ਇਹ ਮਕਾਨ ਮੇਰੇ ਅਤੇ ਮੇਰੇ ਬੱਚਿਆਂ ਦੇ ਹਾਲਾਤ ਵੇਖ ਕੇ, ਘਰ ਦੇ ਪਰਿਵਾਰ ਦੇ ਹਾਲਾਤ ਵੇਖ ਕੇ ਬਣਾ ਕੇ ਦਿੱਤਾ ਹੈ। ਮੈਂ ਆਪਣੇ ਵੱਲੋਂ ਇੰਨਾ ਦੁਖੀ ਸੀ, ਮੇਰੇ ਤਿੰਨ ਬੇਟੀਆਂ ਅਤੇ ਇੱਕ ਬੇਟਾ ਹੈ ਜੋ ਛੋਟਾ ਹੈ ਅਤੇ ਮੇਰੇ ਘਰੋਂ ਮਾਨਸਿਕ ਤੌਰ ਤੇ ਠੀਕ ਨਹੀਂ ਹੈ। ਮੈਂ ਲਗਭਗ 20 ਸਾਲਾਂ ਤੋਂ ਕਿਰਾਏ ਉੱਤੇ ਬੈਠਾ ਸੀ, ਜਿਸ ਦਾ ਕਿਰਾਇਆ ਵੀ ਮੇਰੇ ਤੋਂ ਭਰਿਆ ਨਹੀਂ ਸੀ ਜਾਂਦਾ। ਡੇਰਾ ਪ੍ਰੇਮੀਆਂ ਨੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਇਹ ਪੂਰਾ ਮਕਾਨ ਮੈਨੂੰ ਬਣਾ ਕੇ ਕੁਝ ਹੀ ਘੰਟਿਆਂ ਦੇ ਵਿੱਚ ਸੌਂਪ ਦਿੱਤਾ ਹੈ ਅਤੇ ਇਹ ਜਗ੍ਹਾ ਵੀ ਡੇਰਾ ਪ੍ਰੇਮੀਆਂ ਨੇ ਮੈਨੂੰ ਲੈ ਕੇ ਦਿੱਤੀ ਹੈ। ਮੈਂ ਇਹਨਾਂ ਦਾ ਜਿੰਨਾ ਧੰਨਵਾਦ ਕਰਾਂ ਓਨਾ ਹੀ ਘੱਟ ਹੈ। ਇਸ ਮੌਕੇ 85 ਮੈਂਬਰ ਗੁਰਦਾਸ ਸਿੰਘ ਇੰਸਾਂ, ਸੁਖਜਿੰਦਰ ਸਿੰਘ ਇੰਸਾਂ, ਐਡਵੋਕੇਟ ਰਾਜਿੰਦਰ ਕੁਮਾਰ ਇੰਸਾਂ, ਹਰਦੀਪ ਸਿੰਘ ਸੱਗੂ ਇੰਸਾਂ, ਜਸਵੀਰ ਸਿੰਘ ਇੰਸਾਂ, ਜਸਕਰਨ ਸਿੰਘ ਭਾਰੂ ਤੋਂ ਇਲਾਵਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ ਗਿੱਦੜਬਾਹਾ, ਕੋਟ ਭਾਈ ਲੰਬੀ ਦੇ ਪਿੰਡਾਂ ਦੇ ਸੇਵਾਦਾਰ ਸ਼ਾਹ ਸਤਨਾਮ ਜੀ, ਗ੍ਰੀਨੈਸ ਵੈਲਫੇਅਰ ਕਮੇਟੀ ਦੇ ਭਾਈ ਭੈਣ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਸਨ।
ਇਹ Dera Sacha Sauda ਦੀ ਸਾਧ ਸੰਗਤ ਜੋ ਪ੍ਰੇਮੀ ਹੈ, ਸੰਤ ਗੁਰਮੀਤ ਰਾਮ ਜੀ ਸਿੰਘ ਦੇ ਪ੍ਰੇਮੀ ਹੈ, ਉਹ ਸਾਰੇ ਹੀ ਰਲ ਮਿਲ ਕੇ ਗਿੱਦੜਬਾਹੇ ਦੀ ਬਲਾਕ ਦੀ ਸਾਧ ਸੰਗਤ, ਮੁਕਤਸਰ ਬਲਾਕ ਦੀ ਸਾਧ ਸੰਗਤ, ਉਹਨਾਂ ਅੱਗੇ ਮੇਰੇ ਹਾਲਾਤ ਦੇਖ ਕੇ ਉਹਨਾਂ ਤੋਂ ਰਿਹਾ ਨਹੀਂ ਗਿਆ। ਉਹਨਾਂ ਨੇ ਇਹ ਮਕਾਨ ਮੇਰਾ, ਮੇਰੇ ਬੱਚਿਆਂ ਦੇ ਹਾਲਾਤ ਵੇਖ ਕੇ, ਘਰ ਦੇ ਪਰਿਵਾਰ ਦੇ ਹਾਲਾਤ ਵੇਖ ਕੇ, ਮੈਂ ਕਿਰਾਏ 'ਤੇ ਬੈਠਾ ਸੀ, 20 ਸਾਲ ਹੋ ਗਿਆ, ਉਹਨਾਂ ਨੂੰ ਤਰਸ ਆਇਆ। ਇਸ ਕਰਕੇ ਇਹਨਾਂ ਨੇ ਮੇਰਾ ਪ੍ਰੇਮੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਸੰਤ ਗੁਰਮੀਤ ਰਾਮ ਰਹੀਮ ਸਿੰਘ ਦੇ ਹਿੱਸਾਂ ਦੇ ਸੰਯੋਗ ਦੇ ਨਾਲ, ਕਹਿਣ ਦੇ ਨਾਲ ਇਹ ਮੇਰਾ ਮਕਾਨ ਬਣਾ ਕੇ ਦਿੱਤਾ ਗਿਆ ਹੈ ਜੀ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਗ੍ਹਾ ਵੀ ਇਹਨਾਂ ਨੇ ਪ੍ਰੇਮੀਆਂ ਨੇ ਮੈਨੂੰ ਲੈ ਕੇ ਦਿੱਤੀ। ਮੈਂ ਇਸ ਜਗ੍ਹਾ 'ਤੇ ਲੈਣ ਵੀ ਕਾਬਲ ਹੈ ਨਹੀਂ ਸੀਗਾ। ਇਹ ਇਸ ਦੇ ਵਿੱਚ ਮੈਂ ਪ੍ਰੇਮੀਆਂ ਦਾ ਸਾਰੀ ਉਮਰ ਹੀ ਦੇਣ ਨਹੀਂ ਦੇ ਸਕਦਾ ਅਤੇ ਮਾਲਕ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਸੰਤ ਗੁਰਮੀਤ ਰਾਮ ਰਹੀਮ ਸਿੰਘ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਪਰਮਾਤਮਾ ਬਣਾਈ ਰੱਖੇ। ਧੰਨ ਧੰਨ।
ਮੇਰਾ ਨਾਮ ਜਸਕਰਨ ਸਿੰਘ, ਪਿੰਡ ਭਾਰੂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਲਾਕ ਗਿੱਦੜਬਾਹਾ ਦੇ ਸਾਰੇ ਡੇਰੇ ਪ੍ਰੇਮੀਆਂ ਨੂੰ ਧੰਨਵਾਦ, ਜਿਹੜੇ ਸਾਡੇ ਪਿੰਡ ਵਿੱਚ ਮਕਾਨ ਬਣਾ ਬੇਸਹਾਰਿਆਂ ਨੂੰ ਮਕਾਨ ਦਿੱਤਾ ਤੇ ਬਹੁਤ ਸ਼ਲਾਘਾਯੋਗ ਮਕਾਨ ਬਣਾ ਰਹੇ ਆ ਜਿਹੜੇ, ਵਧੀਆ ਗੱਲ ਹੈ ਤੇ ਬਹੁਤ ਸਹਿਯੋਗ ਹੈ ਤੁਹਾਡਾ। ਅਸੀਂ ਵੀ ਤੁਹਾਨੂੰ ਸਹਿਯੋਗ ਕਰਾਂਗੇ ਜਿੰਨਾ ਕੁ ਸਾਡੇ ਨੂੰ ਹੋਇਆ। ਜੇ ਸਾਡੇ ਪਿੰਡ 'ਚ ਮਕਾਨ ਬਣ ਰਿਹਾ ਅੱਜ ਤੇ ਬਹੁਤ ਵਧੀਆ ਗੱਲ ਹੈ, ਜਿਹੜੇ ਗਰੀਬ ਪਰਿਵਾਰਾਂ ਨੂੰ ਤੁਸੀਂ ਮਕਾਨ ਦਿੰਦੇ ਹੋ, ਰਹਿਣ ਨੂੰ ਛੱਤ ਦਿੰਦਾ ਜਿਹੜਾ ਬੰਦਾ, ਉਹਦੇ ਵਰਗਾ ਤਾਂ ਹੋਰ ਕੋਈ ਵੱਡਾ ਦਾਨੀ ਹੋ ਨਹੀਂ ਸਕਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤਾਂ ਵਾਕਈ ਬਹੁਤ ਹੀ ਸ਼ਲਾਘਾਯੋਗ ਤਸਵੀਰਾਂ ਹਨ, ਕਿਉਂਕਿ ਡੇਰਾ ਪ੍ਰੇਮੀਆਂ ਵੱਲੋਂ ਇਸ ਤਰੀਕੇ ਦੇ ਜੋ ਕਾਰਜ ਕੀਤੇ ਜਾਂਦੇ ਨੇ ਜੋ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਲੇਕਿਨ ਡੇਰਾ ਸੱਚਾ ਸੌਦਾ ਦੇ ਲੋਕ ਆਪਣੇ ਆਸ-ਪਾਸ ਲੋਕਾਂ ਦਾ ਦੁੱਖ ਨਹੀਂ ਸਹਾਰਦੇ। ਜਿੱਥੇ ਵੀ ਉਹਨਾਂ ਨੂੰ ਕੋਈ ਦੁੱਖ ਤਕਲੀਫ ਦੇ ਵਿੱਚ ਤੜਫਦਾ ਕੋਈ ਇਨਸਾਨ ਮਨੁੱਖ ਦਿਖਦਾ ਹੈ ਤਾਂ ਉਸ ਦੀ ਆਪਣੇ ਪਰਿਵਾਰ ਦੇ ਮੈਂਬਰਾਂ ਵਾਂਗ ਨਾ ਕੇਵਲ ਸਹਾਇਤਾ ਕਰਦੇ ਨੇ ਬਲਕਿ ਉਹਨਾਂ ਨੂੰ ਪੂਰਾ ਪੂਰਾ ਮਕਾਨ ਵੀ ਬਣਾ ਕੇ ਦਿੰਦੇ ਨੇ, ਜਿਸ ਦੀਆਂ ਜਿੰਦਾ ਜਾਗਦੀਆਂ ਤਸਵੀਰਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ ਗਿੱਦੜਬਾਹਾ ਦੇ ਭਾਰੂ ਪਿੰਡ ਵਿੱਚ ਦੇਖਣ ਨੂੰ ਮਿਲੀਆਂ ਹਨ। ਵਰਨਾ ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਇੰਨਾ ਜ਼ਿਆਦਾ ਭਿਆਨਕ ਕਲਯੁੱਗ ਦਾ ਦੌਰ ਚੱਲ ਰਿਹਾ ਜਿੱਥੇ ਭਰਾ ਭਰਾ ਦਾ ਸਾਥ ਨਹੀਂ ਦਿੰਦਾ, ਲੇਕਿਨ ਡੇਰਾ ਸੱਚਾ ਸੌਦਾ ਦੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਆਪਣੇ 7 ਕਰੋੜ ਤੋਂ ਵੱਧ ਸ਼ਰਧਾਲੂਆਂ ਦੇ ਜ਼ਿਹਨ ਦੇ ਵਿੱਚ ਇਸ ਤਰੀਕੇ ਦੀ ਇਨਸਾਨੀਅਤ ਦੀ ਸੋਚ ਪੈਦਾ ਕੀਤੀ ਹੈ, ਜਿਸ ਦੇ ਚਲਦੇ ਇਹ ਬਗਾਨਿਆਂ ਨੂੰ ਵੀ ਆਪਣੇ ਮਾਂ-ਬਾਪ ਦੀ ਤਰ੍ਹਾਂ, ਆਪਣੇ ਭੈਣ ਭਰਾ ਦੀ ਤਰ੍ਹਾਂ ਨਾ ਕੇਵਲ ਸਹਾਇਤਾ ਕਰਦੇ ਨੇ ਬਲਕਿ ਉਹਨਾਂ ਦੀ ਹਰ ਸੰਭਵ ਸਹਾਇਤਾ ਕਰਕੇ ਉਹਨਾਂ ਨੂੰ ਮਕਾਨ ਦੀ ਲੋੜ ਹੈ ਤਾਂ ਮਕਾਨ ਵੀ ਆਪਣੇ ਖਰਚੇ ਤੇ ਬਣਾ ਕੇ ਸੌਂਪਦੇ ਹਨ। ਬਲਾਕ ਸ਼੍ਰੀ ਮੁਕਤਸਰ ਸਾਹਿਬ ਦੇ ਸੇਵਾਦਾਰਾਂ ਵੱਲੋਂ ਕੀਤੇ ਗਏ ਇਸ ਨੇਕ ਉਪਰਾਲੇ ਨੂੰ ਜੋ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।